ਨਾ ਪਾਇਓ ਇਹਨਾਂ ਨੂੰ ਵੋਟਾਂ, ਨਾ ਪਾਇਓ। ਇਹਨਾਂ ਨੇ ਕਰੋੜਾਂ ਰੁਪਈਆ ਖਰਚ ਕੀਤਾ ਇਸ਼ਤਿਹਾਰਾਂ ਤੇ ਵੀ ਅਸੀਂ ਕੱਚੇ ਅਧਿਆਪਕ ਪੱਕੇ ਕਰਤੇ ਆ, ਫਿਰਦੇ ਆ ਉਹ ਅਧਿਆਪਕ। ਮੈਨੂੰ ਮੁੱਖ ਮੰਤਰੀ ਸਾਹਿਬ ਨੇ ਆਰਡਰ ਦਿੱਤੇ ਸੀ, ਕਿਹਾ ਸੀ ਕਿ ਅਸੀਂ ਤੁਹਾਨੂੰ ਰੈਗੂਲਰ ਕਰਤਾ। ਨਾ ਜਿਤਾਇਓ। ਇਹ ਜਿਹੜੇ ਕਹਿੰਦੇ ਸੀ ਵੀ ਇਹਨੂੰ ਹਰਾ ਦਿਓ, ਨਸ਼ੇ ਤੋਂ ਬਚਾ ਲਓਗੇ, ਅੱਜ ਦਾ ਮੁੱਖ ਮੰਤਰੀ ਕਹਿ ਰਿਹਾ ਇਹਨੂੰ ਜਿਤਾ ਦਿਓ, ਲੋਕਾਂ ਨੂੰ ਨਸ਼ੇ ਤੋਂ ਬਚਾ ਲਓਗੇ। ਮੁੱਖ ਮੰਤਰੀ ਸਾਹਿਬ, ਇਹ ਆਏ ਮਸਲੇ ਹੱਲ ਨਹੀਂ ਹੋਣੇ।
ਸੇਮ ਕੰਮ ਕਰ ਰਿਹਾ, ਬਟ ਤਨਖਾਹ ਸਾਡੀ 6000 ਰੁਪਇਆ ਆ। ਜਿਹੜੇ ਫੋਕੇ ਵਾਅਦੇ, ਜਿਹੜੇ ਅਸੀਂ ਅਜੇ ਵੀ ਰੁਲ ਰਹੇ ਆ, ਜਿਹੜੇ ਕਹਿ ਰਹੇ ਕਿ ਨਾ ਅਸੀਂ ਸਾਰੇ ਪੱਕੇ ਕਰਤੇ, ਕੋਈ ਕੱਚਾ ਰਹਿਣ ਨਹੀਂ ਦੇਣਾ, ਪਰ ਅੱਜ ਅਸੀਂ ਦੱਸਦੇ ਕਿ ਅਸੀਂ ਅੱਜ ਵੀ 6000 ਤੇ ਕੰਮ ਕਰ ਰਹੇ ਆ, ਅੱਜ ਵੀ ਅਸੀਂ ਧੱਕੇ ਖਾ ਰਹੇ ਆ, ਸਾਨੂੰ ਰੈਗੂਲਰ ਕਰੋ।
ਸਾਨੂੰ ਇਹੀ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ, ਕਹਿੰਦੇ 6000 ਤੋਂ ਜ਼ਿਆਦਾ ਤਾਂ ਤੁਹਾਡੇ ਨਰੇਗਾ ਮਜ਼ਦੂਰ ਨੇ ਜਿਹੜੇ ਉਹ ਕੰਮ ਤਨਖਾਹ ਲੈਂਦੇ ਨੇ, ਤੁਸੀਂ ਇੱਕ ਅਧਿਆਪਕ ਨਿਰਮਾਤਾ ਹੋ ਕੇ ਸਮਾਜ ਦਾ, ਤੁਸੀਂ 6000 ਰੁਪਏ ਤੇ ਕਿਵੇਂ ਕੰਮ ਕਰਦੇ ਹੋ? ਸਾਡੇ ਨਾਲ ਫਿਲੌਰ ਵਿਖੇ ਪ੍ਰੈਸ ਕਾਨਫਰੰਸ ਮੀਟਿੰਗ ਦੇ ਵਿੱਚ ਵਾਅਦਾ ਕਰਿਆ ਸੀ ਮੁੱਖ ਮੰਤਰੀ ਸਾਹਿਬ ਨੇ ਕਿ ਤੁਹਾਡਾ 6000 ਤੋਂ ਵਾਧਾ ਕਰਕੇ ਜੀ 18,000 ਤਨਖਾਹ ਕਰਾਂਗੇ, ਪਰ ਅੱਜ ਤੱਕ ਉਹ ਵਾਅਦਾ ਵਫਾ ਨਹੀਂ ਹੋਇਆ।
6000 ਨਾਲ ਸਾਡਾ ਕੋਈ ਗੁਜ਼ਾਰਾ ਨਹੀਂ ਹੋ ਰਿਹਾ ਤੇ ਸਾਨੂੰ ਆਰਡਰ ਨਹੀਂ ਮਿਲ ਰਹੇ। ਸਾਡਾ 2 ਸਾਲ ਹੋ ਗਏ ਪਾਲਿਸੀ ਪੂਰੀ ਹੋਈ ਨੂੰ, ਹੁਣ ਅਸੀਂ 12 ਸਾਲ ਹੋ ਗਏ ਕੰਮ ਕਰਦਿਆਂ ਨੂੰ 6000 ਤੇ। ਜੇ ਸਾਨੂੰ ਇਹਨਾਂ ਨੇ ਆਰਡਰ ਨਾ ਦਿੱਤੇ ਇਸ ਜਿਮਨੀ ਚੋਣ ਦੇ ਵਿੱਚ, ਅਸੀਂ ਇੱਥੋਂ ਦੇ ਹੀ ਰਹਿਣ ਵਾਲੇ ਆ, ਅਸੀਂ ਆਪਣੇ ਘਰ ਘਰ ਜਾ ਕੇ ਇਹਨਾਂ ਦੀਆਂ ਵੋਟਾਂ ਖਰਾਬ ਕਰਾਂਗੇ, ਇਹਨਾਂ ਨੂੰ ਅਸੀਂ ਵੋਟ ਨਹੀਂ ਪੈਣ ਦੇਵਾਂਗੇ।
ਇਸ ਵੇਲੇ ਤਰਨਤਾਰਨ ਦੀਆਂ ਸੜਕਾਂ ਤੇ ਆ। ਤਰਨਤਾਰਨ ਦੇ ਵਿੱਚ ਜਿੱਥੇ ਇੱਕ ਪਾਸੇ ਜ਼ਿਮਨੀ ਚੋਣ ਹੈ, ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਰੋਡ ਸ਼ੋਅ ਵੀ ਆ, ਤਾਂ ਉੱਥੇ ਹੀ ਤਰਨਤਾਰਨ ਦੀਆਂ ਸੜਕਾਂ ਦੇ ਉੱਪਰ ਆਵਾਜ਼ ਆਮ ਆਦਮੀ ਪਾਰਟੀ ਮੁਰਦਾਬਾਦ, ਮਾਨ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਸਿੰਘ ਮਾਨ ਮੁਰਦਾਬਾਦ ਦੇ ਨਾਅਰੇ ਜਿਹੜੇ ਆ ਉਹ ਲੱਗ ਰਹੇ ਨੇ। ਖਾਸ ਗੱਲ ਇਹ ਆ ਕਿ ਭਗਵੰਤ ਸਿੰਘ ਮਾਨ ਇਹ ਕਹਿੰਦੇ ਨੇ ਕਿ ਮੁਲਾਜ਼ਮ ਵਰਗ ਸਾਡੇ ਤੋਂ ਸੁਖੀ ਬਹੁਤ ਆ, ਪਰ ਅੱਜ ਪੂਰਾ ਮੁਲਾਜ਼ਮ ਵਰਗ ਜਿਹੜਾ ਆ ਉਹ ਸੜਕਾਂ ਦੇ ਉੱਪਰ ਆ। ਕਾਰਨ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਉਂ ਸੜਕਾਂ ਤੇ ਆਉਣ ਦੀ ਜ਼ਰੂਰਤ ਪਈ, ਖਾਸ ਕਰ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਆਉਣ ਦੀ ਜ਼ਰੂਰਤ ਜਿਹੜੀ ਹੈਗੀ ਆ ਉਹ ਕਿਉਂ ਪਈ।
ਅਸੀਂ ਇਹਨਾਂ ਤੋਂ ਪੁੱਛਣ ਆਏ ਆ ਵੀ ਅਸੀਂ ਕੱਚੇ ਅਧਿਆਪਕਾਂ ਨੂੰ ਸਾਨੂੰ ਰੈਗੂਲਰ ਕੀਤਾ ਸੀ, ਵੀ ਤੁਸੀਂ ਸਾਨੂੰ ਕੱਚੇ ਤੋਂ ਪੱਕੇ ਕੀਤਾ ਸੀ, ਪੱਕੇ ਦਾ ਮਤਲਬ ਦੱਸ ਦਿਓ। ਅਸੀਂ ਇਹਨਾਂ ਤੋਂ ਇਹ ਚੀਜ਼ ਪੁੱਛਣ ਆਏ ਆ ਇੱਥੇ। ਇਸੇ ਕਰਕੇ ਅਸੀਂ ਤਰਨਤਾਰਨ ਦੀਆਂ ਚੋਣਾਂ ਦੇ ਵਿੱਚ ਪੰਜਾਬ ਸਰਕਾਰ ਇੱਥੇ ਆਈ ਹੋਈ ਹੈ, ਇੱਥੇ ਸਾਰੀ ਕੈਬਨਿਟ ਆਈ ਹੋਈ ਹੈ। ਅਸੀਂ ਇਹਨਾਂ ਦੇ ਦਫ਼ਤਰ ਦਾ, ਇਹ ਇੱਥੇ ਆਉਣਗੇ ਸ਼ਾਮ ਸਵੇਰੇ, ਇੱਥੋਂ ਆ ਕੇ ਪਲੈਨਿੰਗਾਂ ਕਰਦੇ ਆ ਜਿਹੜੀਆਂ, ਅਸੀਂ ਅੱਗੇ ਵੀ ਜਾਵਾਂਗੇ, ਕੋਠੀ ਦੇ ਵਿੱਚ ਵੀ ਜਾਵਾਂਗੇ। ਜਿਹੜੇ ਇੱਥੋਂ ਦੇ ਉਮੀਦਵਾਰ ਹੈ ਉਹਨਾਂ ਨੂੰ ਅਸੀਂ ਇਹੀ ਗੱਲ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਪੰਜਾਬ ਸਰਕਾਰ ਦੇ ਵਿੱਚ ਆਉਣਾ ਚਾਹੁੰਦੇ ਹੋ ਤੇ ਪੰਜਾਬ ਦੇ ਲੋਕਾਂ ਦੇ ਹਾਲਾਤ ਦੇਖ ਲਓ ਪਹਿਲਾਂ ਕੀ ਹੈ ਪੰਜਾਬ ਦੇ ਵਿੱਚ। ਇਹਨਾਂ ਨੇ ਪਿਛਲੀਆਂ ਜਿਮਨੀ ਚੋਣਾਂ ਦੇ ਵਿੱਚ ਜਾਂ ਪੰਜਾਬ ਸਰਕਾਰ ਬਣਾ ਕੇ ਲੋਕਾਂ ਦੇ ਨਾਲ ਆਹ ਹਾਲ ਕੀਤਾ। ਇਹ ਉਹ ਲੋਕ ਹੈ ਜਿਨ੍ਹਾਂ ਨੇ ਪੰਜਾਬ ਦੀ ਸਰਕਾਰ ਬਣਾਈ ਸੀਗੀ।
ਇਹ ਉਹ ਲੋਕ ਹੈ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਉਣੀਆਂ। ਇਹ ਤਰਨਤਾਰਨ ਦੀ ਵੱਡੀ ਗਿਣਤੀ ਹੈ ਇੱਥੇ, ਇਹਨਾਂ ਦੇ ਵਿੱਚ ਵੱਡੀ ਗਿਣਤੀ ਪਰਿਵਾਰਾਂ ਦੀ ਹੈ ਤਰਨਤਾਰਨ ਦਿਆਂ ਦੀ। ਅਸੀਂ ਇਹਨਾਂ ਨੂੰ ਇਹ ਗੱਲ ਕਹਿਣੀ ਚੇਤਾਵਨੀ ਦੇਣ ਆਏ ਆ ਵੀ ਨਹੀਂ ਤਾਂ ਸਾਡੇ ਨਾਲ ਪੰਜਾਬ ਸਰਕਾਰ ਬੈਠ ਕੇ ਸਾਡੇ ਮਸਲੇ ਦਾ ਹੱਲ ਕਰੇ, ਤੇ ਨਹੀਂ ਫਿਰ ਆਉਣ ਵਾਲੇ 10 ਦਿਨ ਜਿਹੜੇ ਹੈਗੇ ਆ ਘਰ ਘਰ ਜਾ ਕੇ ਇਹਨਾਂ ਦੇ ਉਹ ਪੋਲ ਖੋਲਾਂਗੇ ਜਿਹੜੀ ਕਿ ਪੰਜਾਬ ਸਰਕਾਰ ਨੇ ਝੂਠੇ ਪੋਸਟਰ ਲਾ ਕੇ ਪੰਜਾਬ ਦੇ ਵਿੱਚ ਵੱਡੇ ਵੱਡੇ ਹਥਿਆਰ ਲਾ ਕੇ ਇਹਨਾਂ ਨੇ ਕਰੋੜਾਂ ਰੁਪਈਆ ਖਰਚ ਕੀਤਾ ਹਥਿਆਰਾਂ ਤੇ, ਇਹਨਾਂ ਨੇ ਵੱਡੇ ਵੱਡੇ ਬੋਰਡ ਲਾਏ ਆ, ਇਹਨਾਂ ਨੇ ਮਤਲਬ ਕਿ ਹਥਿਆਰਬਾਜ਼ੀ ਕੀਤੀ ਹੈ। ਇੰਟਰਨੈਸ਼ਨਲ ਲੈਵਲ ਤੇ ਇਹਨਾਂ ਨੇ ਮੁੱਦਾ ਭਖਾਇਆ ਸੀਗਾ ਵੀ ਅਸੀਂ ਕੱਚੇ ਅਧਿਆਪਕ ਪੱਕੇ ਕਰਤੇ ਆ, ਫਿਰਦੇ ਆ ਉਹ ਅਧਿਆਪਕ। ਮੈਨੂੰ ਮੁੱਖ ਮੰਤਰੀ ਸਾਹਿਬ ਨੇ ਆਰਡਰ ਦਿੱਤੇ ਸੀ, ਕਿਹਾ ਸੀ ਕਿ ਅਸੀਂ ਤੁਹਾਨੂੰ ਰੈਗੂਲਰ ਕਰਤਾ। ਅਸੀਂ ਕਹਿੰਦੇ ਆ ਵੀ ਸਾਨੂੰ ਤਨਖਾਹ ਵਾਧਾ ਦੇ ਕੇ ਸਰਕਾਰ ਚੁੱਪ ਕਰਾਉਣਾ ਚਾਹੁੰਦੀ ਹੈ। ਇਹ ਆਵਾਜ਼ਾਂ ਬੰਦ ਨਹੀਂ ਹੋਣਗੀਆਂ, ਵਧਣਗੀਆਂ। ਪਿਛਲੇ ਦਿਨੀ ਤੁਸੀਂ ਦੇਖਿਆ ਸੀ ਇਹਨਾਂ ਨੇ ਸਕੂਲਾਂ ਤੱਕ ਪੁਲਿਸ ਭੇਜ ਕੇ ਇਹਨਾਂ ਨੇ ਆਵਾਜ਼ ਬੰਦ ਕਰਨ ਦੀ ਗੱਲ ਕੀਤੀ, ਇਹਨਾਂ ਨੇ ਘਰਾਂ ਦੇ ਵਿੱਚ ਨਜ਼ਰ ਬੰਦ ਕਰਕੇ ਇਹਨਾਂ ਨੇ ਆਵਾਜ਼ ਬੰਦ ਕਰਨ ਦੀ ਗੱਲ ਕੀਤੀ, ਪਰ ਇਹ ਆਵਾਜ਼ਾਂ ਬੰਦ ਨਹੀਂ ਹੋਣੀਆਂ। ਇਹ ਆ ਲੋਕ ਹੈ ਜਿਨ੍ਹਾਂ ਨੇ ਪੰਜਾਬ ਸਰਕਾਰ ਬਣਾਈ ਸੀ, ਗਲੀਆਂ ਦੇ ਵਿੱਚ ਤੁਰੇ ਸੀ ਇਹ ਇਹਨਾਂ ਲਈ। ਇਹ ਉਹ ਲੋਕ ਹੈ, ਇਹ ਜਾਣਦੇ ਆ ਕਿਵੇਂ ਇਹਨਾਂ ਨੇ ਝਾੜੂ ਫੇਰਿਆ ਪੰਜਾਬ ਦੀਆਂ ਦੂਜੀਆਂ ਸਰਕਾਰਾਂ ਨੂੰ ਥੱਲੇ ਉਹ ਕਰਨ ਦੇ ਲਈ, ਹਰਾਉਣ ਦੇ ਲਈ। ਤੇ ਇਹ ਉਹ ਅਧਿਆਪਕ ਹੈ ਜਿਹੜਾ ਪੰਜਾਬ ਦੇ ਕੋਨੇ-ਕੋਨੇ ਤੋਂ ਜਾਣੂ ਹੈ। ਇਹ ਉਹ ਅਧਿਆਪਕ ਹੈ ਜਿਨ੍ਹਾਂ ਨੇ ਪੰਜਾਬ ਦੇ ਬੱਚਿਆਂ ਦੇ ਪੇਰੈਂਟਸ ਨਾਲ ਗੱਲ ਕਰਨੀ ਹੈ। ਇਹ ਉਹ ਅਧਿਆਪਕ ਹੈ ਜਿਨ੍ਹਾਂ ਨੇ ਪਿੰਡਾਂ ਦੀਆਂ ਸੱਥਾਂ ਤੋਂ ਜਾ ਕੇ ਪੰਜਾਬ ਦੇ ਲੋਕਾਂ ਦੇ ਨਾਲ ਗੱਲ ਕਰਨੀ ਹੈ। ਪੰਜਾਬ ਸਰਕਾਰ ਕਹਿੰਦੀ ਸੀ ਵੀ ਸਰਕਾਰ ਸੱਥਾਂ ਦੇ ਵਿੱਚੋਂ ਚੱਲੂਗੀ, ਪਰ ਆਹ ਦੇਖ ਲਓ ਸਾਡੇ ਨਾਲ ਹਜੇ ਤੱਕ ਗੱਲ ਕਰਨ ਨਹੀਂ ਆਏ। 12 ਤਰੀਕ ਤੋਂ ਲੈ ਕੇ ਸਾਡਾ ਪ੍ਰੋਗਰਾਮ ਦਿੱਤਾ ਹੋਇਆ ਸੀਗਾ, ਸਰਕਾਰ ਦੀ ਹਜੇ ਤੱਕ ਕੰਨ ਤੇ ਜੂੰ ਨਹੀਂ ਸਰਕੀ। ਅਸੀਂ ਕਹਿੰਦੇ ਆ ਵੀ ਜਾਂ ਤਾਂ ਪੰਜਾਬ ਸਰਕਾਰ ਇੱਥੇ ਬੈਠ ਕੇ ਮਸਲੇ ਦਾ ਹੱਲ ਕਰ ਲੈ, ਨਹੀਂ ਇਹ ਗੱਲ ਆ ਜਿਹੜੀ ਅੱਗੇ ਵਧੂਗੀ। ਅਸੀਂ ਘਰ ਘਰ ਜਾਵਾਂਗੇ, ਲੋਕਾਂ ਨੂੰ ਗੱਲ ਦੱਸਾਂਗੇ ਆਪਦੀ, ਅਸੀਂ ਆਪਦੀ ਗੱਲ ਦੱਸਾਂਗੇ। ਅਸੀਂ ਦੱਸਾਂਗੇ ਵੀ ਪੰਜਾਬ ਦੇ ਲੋਕਾਂ ਨੇ ਹਾਲਾਤ ਜਿਹੜੇ ਆ ਪੈਦਾ ਕਰ ਲਏ, ਨਾ ਪਾਇਓ ਇਹਨਾਂ ਨੂੰ ਵੋਟਾਂ, ਨਾ ਪਾਇਓ, ਨਾ ਜਿਤਾਇਓ। ਇਹ ਜਿਹੜੇ ਕਹਿੰਦੇ ਸੀ ਵੀ ਇਹਨੂੰ ਜੇ ਹਰਾ ਦਿਓ, ਇਹ ਇੱਕ ਅੱਜ ਮੈਂ ਦੇਖਿਆ ਸੋਸ਼ਲ ਮੀਡੀਆ ਤੇ ਇੱਕ ਪੋਸਟਰ ਘੁੰਮਦਾ ਪਿਆ, ਇਸੇ ਮਤਲਬ ਕਿ ਇਹਨੂੰ ਜਿਨ੍ਹਾਂ ਨੇ ਕੈਂਡੀਡੇਟ ਆਪਦਾ ਐਲਾਨ ਕੀਤਾ, ਉਹ ਹਰਮੀਤ ਸੰਧੂ ਨੂੰ ਕਿਹਾ ਸੀ ਵੀ ਇਹਨੂੰ ਹਰਾ ਦਿਓ, ਨਸ਼ੇ ਤੋਂ ਬਚਾ ਲਓਗੇ। ਅੱਜ ਦਾ ਮੁੱਖ ਮੰਤਰੀ ਕਹਿ ਰਿਹਾ ਇਹਨੂੰ ਜਿਤਾ ਦਿਓ, ਲੋਕਾਂ ਨੂੰ ਨਸ਼ੇ ਤੋਂ ਬਚਾ ਲਓਗੇ। ਮੁੱਖ ਮੰਤਰੀ ਸਾਹਿਬ, ਇਹ ਐ ਮਸਲੇ ਹੱਲ ਨਹੀਂ ਹੋਣੇ, ਇਹ ਇਹਨਾਂ ਨਾਲ ਗੱਲਬਾਤ ਨਾਲ ਮਸਲੇ ਹੱਲ ਹੋਣੇ ਆ। ਜਿਹੜੀਆਂ ਗੱਲਾਂ ਤੁਸੀਂ ਕਹੀਆਂ ਸੀ ਵੀ ਸੱਥਾਂ 'ਚੋਂ ਸਰਕਾਰ ਚੱਲੂਗੀ, ਸੱਥਾਂ 'ਚ ਆ ਕੇ ਲੋਕਾਂ ਦੀਆਂ ਗੱਲਾਂ ਸੁਣੋ ਵੀ ਲੋਕ ਕੀ ਚਾਹੁੰਦੇ ਆ। ਲੋਕ ਇਹ ਚਾਹੁੰਦੇ ਆ, ਆਹ ਅਧਿਆਪਕ ਇਹ ਚਾਹੁੰਦੇ ਆ ਵੀ ਸਾਨੂੰ ਪੱਕੇ ਕਰੋ, 6000 ਵਾਲਿਆਂ ਨੂੰ ਸਾਨੂੰ ਇਹਨਾਂ ਦੇ ਬਰਾਬਰ ਕਰ ਦਿਓ।
ਆ ਖੜੇ ਆ ਜਿਨ੍ਹਾਂ ਨੂੰ ਹਜੇ ਤੱਕ ਆਰਡਰ ਨਹੀਂ ਮਿਲੇ, ਆ ਖੜੇ ਆ ਜਿਹੜੇ ਪੇ ਸਕੇਲ ਮੰਗਦੇ ਆ, ਜਿਨ੍ਹਾਂ ਨੂੰ ਕੁਝ ਨਹੀਂ ਦਿੱਤਾ ਗਿਆ ਕੱਲੀ ਤਨਖਾਹ ਵਾਧੇ ਤੋਂ ਬਿਨਾ। ਇਹਨਾਂ ਨੇ ਸਾਡੇ ਨਾਲ ਵੱਡਾ ਧੋਖਾ ਕੀਤਾ। ਪੰਜਾਬ ਸਰਕਾਰ ਨੇ, ਇੱਥੋਂ ਦੇ ਸਿੱਖਿਆ ਮੰਤਰੀ ਨੇ ਸਾਡੇ ਨਾਲ ਮੀਟਿੰਗਾਂ ਕਰ ਕਰਕੇ ਕਿਹਾ ਸੀ ਅਸੀਂ ਤੁਹਾਡੀ ਵੱਡੀ ਇੱਕ ਸਲਾਂਗ ਹੋਰ ਲਵਾਵਾਂਗੇ। ਨਾ ਉਹ ਵੱਡੀ ਸਲਾਂਗ ਲੱਗੀ, ਨਾ ਉਹ ਉੱਚੀ ਸਲਾਂਗ ਲੱਗੀ ਤੇ 18,000 ਤੇ ਆ ਅਧਿਆਪਕ ਹੈ ਜਿਹੜੇ ਰੈਗੂਲਰ ਦਾ ਝਾਂਸਾ ਦੇ ਕੇ ਖਾਲੀ ਹੱਥ ਘਰਾਂ ਨੂੰ ਜਾ ਰਹੇ 58 ਸਾਲ ਦੇ ਹੋ ਕੇ। ਇਹ ਕਹਿੰਦੇ ਆ ਵੀ ਜਦੋਂ ਅਸੀਂ ਪ੍ਰਸ਼ਾਸਨ ਨਾਲ ਗੱਲ ਕਰਦੇ ਆ, ਸਾਡੇ ਮਹਿਕਮੇ ਨਾਲ ਗੱਲ ਕਰਦੇ ਆ, ਮਹਿਕਮਾ ਕਹਿੰਦਾ ਕਿਹੜਾ ਰੈਗੂਲਰ, ਅਸੀਂ ਤੁਹਾਨੂੰ ਰੈਗੂਲਰ ਨਹੀਂ ਕੀਤਾ, ਅਸੀਂ ਤੁਹਾਡੀ ਜੌਬ ਹੈ ਜਿਹੜੀ ਟੈਨਿਓਰ ਐਂਡ ਸਿਕਿਉਰ ਕੀਤੀ 58 ਸਾਲ ਤੱਕ।
ਜੀ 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 ਤਾਂ ਤੁਹਾਡਾ ਵੀ ਤੁਸੀਂ
ਅਸੀਂ 6000 ਵਾਲੇ ਟੀਚਰ ਆ ਸਰ, ਜਿਹੜੇ 12,700 ਪੱਕੇ ਕੀਤੇ ਗਏ ਨਾ, ਉਹਨਾਂ ਵਿੱਚੋਂ ਇੱਕ ਅਸੀਂ ਆ ਕਿ ਜਿਨ੍ਹਾਂ ਦਾ ਅਜੇ ਤੱਕ 130 ਟੀਚਰ, 250 ਟੀਚਰ ਜਿਹੜਾ ਇਹ ਰਹਿੰਦਾ ਆ, ਜਿਹੜੇ ਅੱਜ ਵੀ 6000 ਤੇ ਕੰਮ ਕਰ ਰਿਹਾ, ਸੇਮ ਕੰਮ ਕਰ ਰਿਹਾ, ਬਟ ਤਨਖਾਹ ਸਾਡੀ 6000 ਰੁਪਇਆ ਆ। 2008-9 ਤੋਂ ਅਸੀਂ ਵੀ ਇਹਨਾਂ ਦੇ ਨਾਲ ਹੀ ਕੰਮ ਕਰ ਰਹੇ।
ਅੱਜ ਇਹਨਾਂ ਦੇ ਦਫ਼ਤਰ ਦੇ ਮੂਹਰੇ ਸੁਣਾਉਣ ਆਏ ਹੋ ਵੀ ਊਂ ਤਾਂ ਸੁਣਦੇ ਨਹੀਂ ਦਫ਼ਤਰ ਮੂਹਰੋਂ, ਕੀ ਸੁਣ ਲੈਣ?
ਅਸੀਂ ਇਹੀ ਸੁਣਾਉਣ ਆਏ ਆ ਵੀ ਇਹ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਇਹਨਾਂ ਨੇ, ਅੱਜ ਉਹ ਜਿਹੜੇ ਫੋਕੇ ਵਾਅਦੇ ਜਿਹੜੇ ਅਸੀਂ ਅਜੇ ਵੀ ਰੁਲ ਰਹੇ ਆ, ਜਿਹੜੇ ਕਹਿ ਰਹੇ ਕਿ ਨਾ ਅਸੀਂ ਸਾਰੇ ਪੱਕੇ ਕਰਤੇ, ਕੋਈ ਕੱਚਾ ਰਹਿਣ ਨਹੀਂ ਦੇਣਾ, ਪਰ ਅੱਜ ਅਸੀਂ ਦੱਸਦੇ ਕਿ ਅਸੀਂ ਅੱਜ ਵੀ 6000 ਤੇ ਕੰਮ ਕਰ ਰਹੇ ਆ। ਅੱਜ ਵੀ ਅਸੀਂ ਧੱਕੇ ਖਾ ਰਹੇ ਆ। ਸਾਨੂੰ ਰੈਗੂਲਰ ਕਰੋ, ਸਾਨੂੰ ਪੇ ਦਾ ਨਹੀਂ ਚਾਹੀਦਾ, ਸਾਨੂੰ ਰੈਗੂਲਰ ਪੋਸਟ ਚਾਹੀਦੀ ਆ।
ਤੁਹਾਡੀ ਤਾਂ ਉਮਰ ਮੈਨੂੰ ਲੱਗਦਾ ਰਿਟਾਇਰਮੈਂਟ ਦੇ ਨੇੜੇ ਹੋਣਾ, ਤੁਸੀਂ 6-6000 ਤੇ ਕੰਮ ਕਰਦੇ।
ਇਹੀ ਤੇ ਗੱਲ ਹੈ ਸਰਕਾਰਾਂ ਦੀ ਕੰਮ ਆ ਕਿ ਜਿੰਨੀਆਂ ਵੀ ਸਰਕਾਰਾਂ ਇਹਨਾਂ ਸਾਡਾ ਸ਼ੋਸ਼ਣ ਹੀ ਕੀਤਾ ਆ, ਅੱਜ ਤੱਕ ਸ਼ੋਸ਼ਣ ਹੀ ਕਰਦੇ ਆਏ ਤੇ ਸ਼ੋਸ਼ਣ ਹੀ ਹੋ ਰਿਹਾ। ਇਹਨਾਂ ਕਿਹਾ ਸੀ ਸਾਡੀ ਸਰਕਾਰ ਵਿੱਚ ਕੋਈ ਅਧਿਆਪਕ ਕੱਚਾ ਨਹੀਂ ਰਹੂਗਾ, ਪਰ ਅੱਜ ਅਸੀਂ ਦੱਸਦੇ ਕਿ ਅਸੀਂ ਅੱਜ ਵੀ ਕੱਚੇ ਆ।
ਸਰ, ਅਸੀਂ ਦਾ ਝੂਠ ਦਾ ਪਲੰਦਾ ਇੱਥੇ ਅੱਜ ਖੋਲਣ ਆਏ ਆ ਜੀ। 6-6000 ਦੇ ਅਜੇ ਵੀ ਅਧਿਆਪਕ ਰੁਲਦੇ ਫਿਰਦੇ ਨੇ। ਮੁੱਖ ਮੰਤਰੀ ਸਾਹਿਬ ਪਿੰਡਾਂ 'ਚ ਜਾ ਜਾ ਕੇ ਅਨਾਉਂਸ ਕਰਦੇ ਆ ਕਿ 6000 ਵਾਲਾ ਕੱਚਾ ਅਧਿਆਪਕ ਅਸੀਂ ਕੋਈ ਵੀ ਨਹੀਂ ਛੱਡਿਆ ਹੈਗਾ। ਆਹ ਅਸੀਂ ਦੇਖ ਲਓ ਸਾਡੀ ਗਿਣਤੀ, ਸਾਰੇ 6000 ਤੇ ਸਰ ਗੁਜ਼ਾਰਾ ਕਰ ਰਹੇ ਹਾਂਗੇ। ਸਾਨੂੰ ਇਹੀ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ, ਕਹਿੰਦੇ 6000 ਤੋਂ ਜ਼ਿਆਦਾ ਤਾਂ ਤੁਹਾਡੇ ਨਰੇਗਾ ਮਜ਼ਦੂਰ ਨੇ ਜਿਹੜੇ ਉਹ ਕੰਮ ਤਨਖਾਹ ਲੈਂਦੇ ਨੇ, ਤੁਸੀਂ ਇੱਕ ਅਧਿਆਪਕ ਨਿਰਮਾਤਾ ਹੋ ਕੇ ਸਮਾਜ ਦਾ ਤੁਸੀਂ 6000 ਰੁਪਏ ਤੇ ਕਿਵੇਂ ਕੰਮ ਕਰਦੇ ਹੋ? ਸਾਡੇ ਨਾਲ ਫਿਲੌਰ ਵਿਖੇ ਪ੍ਰੈਸ ਕਾਨਫਰੰਸ ਮੀਟਿੰਗ ਦੇ ਵਿੱਚ ਵਾਅਦਾ ਕਰਿਆ ਸੀ ਮੁੱਖ ਮੰਤਰੀ ਸਾਹਿਬ ਨੇ ਕਿ ਤੁਹਾਡਾ 6000 ਤੋਂ ਵਾਧਾ ਕਰਕੇ ਜੀ 18,000 ਤਨਖਾਹ ਕਰਾਂਗੇ, ਪਰ ਅੱਜ ਤੱਕ ਉਹ ਵਾਅਦਾ ਵਫਾ ਨਹੀਂ ਹੋਇਆ। ਇਸ ਕਰਕੇ ਸਾਨੂੰ 3-300 ਕਿਲੋਮੀਟਰ ਤੋਂ ਚੱਲ ਕੇ ਅੱਜ ਇੱਥੇ ਤਰਨਤਾਰਨ ਆਉਣਾ ਪਿਆ। ਅਸੀਂ ਪਿੰਡਾਂ ਦੇ ਵਿੱਚ ਜਾ ਜਾ ਕੇ ਸਰਕਾਰ ਦਾ ਚਿਹਰਾ ਨੰਗਾ ਕਰਾਂਗੇ। ਮੁੱਖ ਮੰਤਰੀ ਹੋਣ ਦੇ ਨਾਤੇ ਸ਼ਰੇਆਮ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈਂਦੇ ਨੇ ਇਹ।
ਸਰ ਜਾਂਦਾ 6000 ਨਾਲ?
ਕੋਈ ਨਹੀਂ ਸਾਡਾ ਸਰਦਾ। 6000 ਨਾਲ ਸਾਡਾ ਕੋਈ ਗੁਜ਼ਾਰਾ ਨਹੀਂ ਹੋ ਰਿਹਾ ਤੇ ਸਾਨੂੰ ਆਰਡਰ ਨਹੀਂ ਮਿਲ ਰਹੇ। ਸਾਡਾ 2 ਸਾਲ ਹੋ ਗਏ ਪਾਲਿਸੀ ਪੂਰੀ ਹੋਈ ਨੂੰ, ਹੁਣ ਅਸੀਂ 12 ਸਾਲ ਹੋ ਗਏ ਕੰਮ ਕਰਦਿਆਂ ਨੂੰ 6000 ਤੇ, ਤੇ ਸਾਨੂੰ ਨਾ ਆਰਡਰ ਹੀ ਦੇ ਰਹੇ ਆ ਤੇ ਨਾ ਸਾਨੂੰ ਕੋਈ ਦੱਸ ਹੀ ਰਹੇ ਆ। ਜੇ ਸਾਨੂੰ ਇਹਨਾਂ ਨੇ ਆਰਡਰ ਨਾ ਦਿੱਤੇ ਇਸ ਜਿਮਨੀ ਚੋਣ ਦੇ ਵਿੱਚ, ਅਸੀਂ ਇੱਥੋਂ ਦੇ ਹੀ ਰਹਿਣ ਵਾਲੇ ਆ, ਅਸੀਂ ਆਪਣੇ ਘਰ ਘਰ ਜਾ ਕੇ ਇਹਨਾਂ ਦੀਆਂ ਵੋਟਾਂ ਖਰਾਬ ਕਰਾਂਗੇ, ਇਹਨਾਂ ਨੂੰ ਅਸੀਂ ਵੋਟ ਨਹੀਂ ਪੈਣ ਦੇਵਾਂਗੇ। ਜਾਂ ਸਾਨੂੰ ਆਰਡਰ ਦੇਣ ਜਿਮਨੀ ਚੋਣ ਹੋਣ ਤੋਂ ਪਹਿਲਾਂ ਤੇ ਫਿਰ ਇਹਨਾਂ ਦੀ ਹੈਲਪ ਕਰਾਂਗੇ, ਨਹੀਂ ਤੇ ਇਹਨਾਂ ਦੀ ਵੋਟ ਰੱਜ ਕੇ ਖਰਾਬ ਕਰਾਂਗੇ।
ਹਾਂਜੀ ਹਾਂਜੀ।
ਇਹ ਸਾਡਾ ਹੀ ਹਲਕਾ ਜੀ, ਅਸੀਂ ਇਹਨਾਂ ਨੂੰ ਵੋਟਾਂ ਬਿਲਕੁਲ ਨਹੀਂ ਪੈਣ ਦੇਣੀਆਂ। ਘਰ ਘਰ ਜਾ ਕੇ ਅਸੀਂ ਪ੍ਰਚਾਰ ਕਰਾਂਗੇ।
ਇਹ ਤਾਂ ਕਹਿੰਦੇ ਮੁਲਾਜ਼ਮ ਖੁਸ਼ ਖੁਸ਼ ਬਹੁਤ ਆ ਸਾਡੇ ਤੋਂ।
ਕਿੱਥੇ ਖੁਸ਼ ਹੈ?
ਕੋਈ ਖੁਸ਼ ਨਹੀਂ ਆ। 12,000 ਹਜ਼ਾਰ ਵਾਲੇ 10-10,000 ਤੇ 10 ਸਾਲ ਹੋ ਗਏ ਪੂਰੇ।
ਇਹ ਵੀ ਇੱਕ ਬਦਲਾਅ ਦੀ ਤਸਵੀਰ ਆ। ਜੀ ਜੀ ਜੀ।
ਹਾਂਜੀ, ਅਸੀਂ ਸਰ 9/14 ਤੋਂ 9/14 ਵਾਲਾ ਬੈਚ ਆ, ਅਜੇ ਤੱਕ ਧੱਕੇ ਖਾ ਰਹੇ ਆ।
ਕੱਚੇ ਹੋ ਹਜੇ ਵੀ?
ਅਜੇ ਵੀ ਅਸੀਂ ਕੱਚੇ ਦੇ ਕੱਚੇ ਆ। ਸਾਨੂੰ ਤੇ ਇੰਨੇ ਤੇ ਲੋਨ ਵੀ ਨਹੀਂ ਮਿਲਦਾ। ਕਿੱਥੇ ਆਈ ਜ਼ਿੰਦਗੀ ਕਿਵੇਂ ਬਤੀਤ ਕਰੀਏ? ਮੇਰੀ ਬੱਚੀ ਜਿਹੜੀ ਸੁਣਦੀ ਬੋਲਦੀ ਨਹੀਂ ਆ। ਇਹਦੇ ਵਾਸਤੇ ਸਰ ਮੈਂ ਬਦਲੀ ਵਾਸਤੇ ਬੜੇ ਧੱਕੇ ਖਾਦੇ ਆ ਕਿ ਮੇਰੀ ਬਦਲੀ ਕਰਾ ਦਿਓ, ਮੇਰੀ ਬਦਲੀ ਕਰਾ ਦਿਓ। ਤੇ ਸਰ ਮੈਂ ਆਪਣੀ ਬੱਚੀ ਨੂੰ ਇਕੱਲੀ ਛੱਡ ਕੇ ਧੱਕੇ ਖਾ ਰਹੀ ਆ ਤੇ ਸਰ ਮੇਰੀ ਕੋਈ ਸੁਣਵਾਈ ਨਹੀਂ। ਮੈਂ ਚੰਡੀਗੜ੍ਹ ਤੱਕ ਜਾ ਆਈ ਆ ਤੇ ਮੇਰੀ ਕੋਈ ਸੁਣਵਾਈ ਨਹੀਂ। ਮੈਂ ਐਡੀ ਕੁ ਬੱਚੀ ਨੂੰ ਛੱਡ ਕੇ ਕਿੱਥੇ ਜਾਵਾਂ, ਕਿੱਦਾਂ ਡਿਊਟੀ ਕਰਾਂ? ਦੇਖੋ ਸਾਡੀ ਮਜਬੂਰੀ।
ਇਹ ਵੀ ਇੱਕ ਬਦਲਾਅ ਦੀ ਤਸਵੀਰ ਆ ਕਿ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਅੱਗੇ ਅੱਜ ਵਿਰੋਧ ਪ੍ਰਦਰਸ਼ਨ ਕਰਨ ਦੇ ਲਈ ਪਹੁੰਚੇ, ਕਿਉਂਕਿ ਇਹ ਕਹਿੰਦੇ ਨੇ ਕਿ ਸਾਡੀ ਗੱਲ ਜਿਹੜੀ ਆ ਉਹ ਨਹੀਂ ਸੁਣੀ ਜਾ ਰਹੀ। ਹੁਣ ਦਫ਼ਤਰ ਦੇ ਅੱਗੇ ਆਏ ਆ, ਇਸ ਤੋਂ ਅੱਗੇ ਕੋਠੀ ਦੇ ਅੱਗੇ ਜਾਣਾ, ਕੀ ਪਤਾ ਸਾਡੀ ਆਵਾਜ਼ ਜਿਹੜੀ ਹੈਗੀ ਉਹ ਮੁੱਖ ਮੰਤਰੀ ਸਾਹਿਬ ਦੇ ਕੰਨਾਂ ਤੱਕ ਜਾਂ ਮਾਨ ਸਰਕਾਰ ਦੇ ਕੰਨਾਂ ਤੱਕ ਜਿਹੜੀ ਆ ਉਹ ਇੱਥੋਂ ਹੀ ਪਹੁੰਚ ਸਕੇ।